ਸੁਰਜੀਤ ਹਾਕੀ ਟੂਰਨਾਮੈਂਟ ਦੇ ਨੌਵੇਂ ਦਿਨ ਦੇ ਵਿੱਚ ਅੱਜ ਮੈਚ ਖੇਡੇ ਗਏ ਨੇ ਪੰਜਾਬ ਪੁਲਿਸ ਤੇ ਇੰਡੀਅਨ ਆਇਲ ਦੇ ਵਿੱਚ, ਜਿਸ ਦੇ ਵਿੱਚ ਮੱਲਾਂ ਇੰਡੀਅਨ ਆਇਲ ਨੇ ਮਾਰੀਆਂ। ਸਾਡੇ ਨਾਲ ਇਹ ਰਾਜਵੀਰ ਕੌਰ ਹੈ, ਅ, ਆਪਾਂ ਗੱਲਬਾਤ ਕਰਦੇ ਉਹਨਾਂ ਦੇ। ਤੇ ਅ, ਰਾਜਵੀਰ ਜੀ, ਅੱਜ ਮੈਚ ਬੜਾ ਫਸ ਫਸਿੰਗ ਮੈਚ ਸੀ ਤੇ ਤੁਸੀਂ ਵੀ ਇਹ ਹਾਕੀ ਮਹਿਲਾ ਦੇ ਕ- ਕਪਤਾਨ ਵੀ ਰਹਿ ਚੁੱਕੇ ਹੈਗੇ।
ਹਾਂਜੀ, ਮੈਚ ਬਹੁਤ ਵਧੀਆ ਹੋਇਆ, ਪਰ ਚਲੋ ਹਾਰ ਜਿੱਤ ਇੱਕ ਟੀਮ ਨੇ ਤਾਂ ਜਿੱਤਣਾ ਹੀ ਸੀਗਾ, ਪਰ ਉਹ ਬਹੁਤ ਆਊਟ ਕਲਾਸ ਟੀਮ ਅੱਜ ਖੇਡੀ ਆ। ਪਰ ਸਾਡਾ ਜਿਹੜਾ ਸੀਗਾ ਪੰਜਾਬ ਪੁਲਿਸ ਦੇ ਨਾਲ ਸੀ, ਕਿਉਂਕਿ ਸਾਡੇ ਇੱਕ ਤਾਂ ਬੱਚਿਆਂ ਵਿੱਚ ਹਾਰਦਿਕ ਵੀ ਖੇਡ ਰਿਹਾ, ਰੁਪਿੰਦਰਪਾਲ ਖੇਡ ਰਿਹਾ, ਤਾਂ ਉੱਦਾਂ ਵੀ ਸਾਡੀਆਂ ਵਿਸ਼ਿਜ਼ ਸੀਗੀਆਂ ਵੀ ਇਹ ਟੀਮ ਉੱਪਰ ਆਉਣੀ ਚਾਹੀਦੀ, ਕਿਉਂਕਿ ਬਹੁਤ ਆਪਣੇ ਜਿਹੜੇ ਕਰੰਟ ਪਲੇਅਰ ਓਲੰਪੀਅਨਸ ਜਿਹੜੇ ਆ ਉਹ ਉਹਦੇ ਵਿੱਚ ਖੇਡ ਰਹੇ ਸੀਗੇ, ਅਤੇ ਵੀ ਜੇ ਫਾਈਨਲ 'ਚ ਪਹੁੰਚਦੇ ਤਾਂ ਬਹੁਤ ਚੰਗਾ ਲੱਗਦਾ, ਕਿਉਂਕਿ ਹਰ ਇੱਕ ਨੂੰ ਓਲੰਪੀਅਨਸ ਨੂੰ ਮਿਲਣ ਦੀ ਬੱਚਿਆਂ ਨੂੰ ਕਰੇਜ਼ ਹੁੰਦੀ ਆ। ਪਰ ਐਨੀਵੇ ਮੁਬਾਰਕਬਾਦ ਆ ਟੀਮ ਇੰਡੀਅਨ ਆਇਲ ਵਾਲਿਆਂ ਨੂੰ, ਕਿਉਂਕਿ ਬਹੁਤ ਵਧੀਆ ਹਾਕੀ ਉਹਨਾਂ ਨੇ ਅੱਜ ਖੇਡੀ ਆ।
ਤੁਸੀਂ ਹਰ ਸਾਲ ਆਉਂਦੇ ਹੋ, ਮੈਂ ਦੇਖਦਾ ਤੁਸੀਂ ਆਰਾਮ ਨਾਲ ਸਾਈਡ ਤੇ ਹੋ ਕੇ ਮੈਚ ਦੇਖਦੇ ਹੋ। ਹਾਂ ਵੀ ਦੇ- ਪ- ਲੋਕਾਂ ਨੂੰ ਪਤਾ ਲੱਗਦਾ ਹਾਂ ਵੀ ਕਿਹੜਾ ਮੈਚ ਹੈ, ਕਿਹੜਾ ਫਸਿੰਗ ਮੈਚ ਸੀ। ਅੱਜ ਕਿਹੜਾ ਸਭ ਤੋਂ ਜ਼ਿਆਦਾ ਫਸਿੰਗ ਮੈਚ ਕਿਹੜਾ ਦੇਖਿਆ ਜਾਂਦਾ?
ਬਿਲਕੁਲ, ਇਹ ਬਹੁਤ ਜ਼ਿਆਦਾ ਅੱਜ ਮੈਚ, ਕਿਉਂਕਿ ਵੈਸੇ ਤਾਂ ਲੱਗਦਾ ਸੀ, ਕਿਉਂਕਿ ਜਿੱਦਾਂ ਉਹਨਾਂ ਦੋ ਗੋਲਾਂ ਦੀ ਲੀਡ ਲੈ ਲਈ ਸੀ, ਲੱਗਦਾ ਸੀਗਾ ਵੀ ਪੰਜਾਬ ਪੁਲਿਸ ਵੀ ਹੋਰ ਗੋਲ ਕਰਨਗੇ, ਪਰ ਜਦੋਂ ਉਹਨਾਂ ਨੇ ਡਰਾਅ ਕਰ ਲਿਆ ਫਿਰ ਉਹ ਮੈਚ ਜਿਹੜਾ ਸੀ ਬਹੁਤ ਜ਼ਿਆਦਾ ਫਸ ਗਿਆ, ਕਿਉਂਕਿ ਬੀਇੰਗ ਏ ਹਾਕੀ ਪਲੇਅਰ ਸਾਡਾ ਹੁੰਦਾ ਵੀ ਇਹਨੂੰ ਪ੍ਰੋਪਰਲੀ ਵਾਚ ਕੀਤਾ ਜਾਵੇ ਵੀ ਟੀਮਸ ਕੀ ਕਰ ਰਹੀਆਂ ਆ, ਲੇਟੈਸਟ ਹਾਕੀ ਜਿਹੜੀ ਆ ਉਹ ਕੀ ਚੱਲ ਰਹੀ ਆ। ਅਤੇ ਇਸ ਕਰਕੇ ਮੈਂ ਤਾਂ ਇੱਧਰ ਜਿੱਧਰ ਸਾਰੇ ਪਬਲਿਕ ਬੈਠੀ, ਅਸੀਂ ਪਰਲੇ ਪਾਸੇ ਜਾ ਕੇ ਦੇਖਦੇ ਹਾਂ, ਕਿਉਂਕਿ ਸਾਰਾ ਮੈਚ ਉੱਥੋਂ ਫਿਰ ਦਿਖਦਾ, ਇੱਥੇ ਡਿਸਟਰਬੈਂਸ ਬੜੀ ਰਹਿੰਦੀ ਆ।
ਪਬਲਿਕ ਬੈਠੀ ਪਰ
ਸੋ ਬਹੁਤ ਵਧੀਆ ਲੱਗਾ ਔਰ ਸਪੈਸ਼ਲੀ ਇਸ ਟੂਰਨਾਮੈਂਟ ਕਮੇਟੀ ਨੂੰ ਬਹੁਤ ਮੁਬਾਰਕਬਾਦ, ਕਿਉਂਕਿ ਬਹੁਤ ਵਧੀਆ ਟੂਰਨਾਮੈਂਟ ਹਮੇਸ਼ਾ ਕਰਾਉਂਦੇ ਆ, ਔਰ ਸਪੈਸ਼ਲੀ ਇਹਨਾਂ ਦਾ ਇਹ ਆ ਵੀ ਇਹ ਜਿੰਨੇ ਪੁਰਾਣੇ ਪਲੇਅਰਸ ਆਉਂਦੇ ਆ ਉਹਨਾਂ ਦੀ ਇੱਥੇ ਬਹੁਤ ਇੱਜ਼ਤ ਮਾਣ ਉਹਨਾਂ ਨੂੰ ਦਿੱਤਾ ਜਾਂਦਾ ਆ, ਔਰ ਸਾਰੇ ਇਸ ਕਰਕੇ ਇਸ ਟੂਰਨਾਮੈਂਟ 'ਚ ਪਹੁੰਚਦੇ ਵੀ ਜ਼ਰੂਰ ਆ।
ਤੁਸੀਂ ਹਾਕੀ ਦੇ ਕਪਤਾਨ ਵੀ ਰਹਿ ਚੁੱਕੇ ਹੋ, ਗੋਲਡ ਮੈਡਲ ਵੀ ਹੋ, ਗਰੋਨਾ ਅਵਾਰਡ ਵੀ ਤੁਹਾਨੂੰ ਮਿਲਿਆ ਹੈ। ਲੋਕਾਂ ਨੂੰ ਕੀ ਮੈਸੇਜ, ਜਿਹੜੇ ਅੱਜ ਵੀ ਤੁਸੀਂ ਦੇਖੋ ਸਰਕਾਰਾਂ ਵੱਲੋਂ ਤੇ ਸਪੋਰਟਸ ਨੂੰ ਲੈ ਕੇ ਵੱਡੇ ਕਦਮ ਚੱਕੇ ਜਾਂਦੇ ਨੇ, ਅੱਜ ਵੀ ਉਹ ਮਾਂ ਪਿਓ ਹੈ ਕਿਹੜੇ ਬੱਚਿਆਂ ਨੂੰ ਅੱਜ ਵੀ ਗਰਾਊਂਡਾਂ 'ਚ ਨਹੀਂ ਭੇਜਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਇਹੀ ਆ ਵੀ ਬੱਚਿਆਂ ਨੂੰ ਜ਼ਰੂਰ ਗਰਾਊਂਡ 'ਚ ਜ਼ਰੂਰ ਭੇਜਣਾ ਚਾਹੀਦਾ, ਕਿਉਂਕਿ ਦੇਖੋ ਇਹ ਮੈਨੂੰ ਲੱਗਦਾ ਵੀ ਜਿੱਦਾਂ ਹੁਣ ਸਾਰੇ ਪਾਸੇ ਫੈਲਿਆ ਹੋਇਆ ਵੀ ਨਸ਼ਾ ਬਹੁਤ ਚੱਲ ਰਿਹਾ, ਇਹ ਸਪੋਰਟਸ ਦਾ ਅਗਰ ਪੇਰੈਂਟਸ ਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜਣ ਔਰ ਗਰਾਊਂਡ 'ਚ ਆਣ ਕੇ ਉਹਨਾਂ ਸਪੋਰਟਸ ਦਾ ਨਸ਼ਾ ਲਾਉਣ, ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਤੁਸੀਂ ਆਪਣੇ ਪੇਰੈਂਟਸ ਦਾ, ਆਪਣੇ ਸਟੇਟ ਦਾ, ਆਪਣੇ ਕੰਟਰੀ ਦਾ ਨਾਂ ਉੱਚਾ ਕਰਦੇ ਆ, ਫਲੈਗ ਉੱਪਰ ਜਾਂਦਾ ਆ, ਔਰ ਸਾਨੂੰ ਜਦੋਂ ਆਪਾਂ ਬਾਹਰ ਜਾਂਦੇ ਹਾਂ ਸਾਨੂੰ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਦਾ ਆ। ਔਰ ਮੇਰੀ ਪੇਰੈਂਟਸ ਨੂੰ ਇਹੀ ਆ ਵੀ ਆਪਣੇ ਬੱਚਿਆਂ ਨੂੰ ਗਰਾਊਂਡਸ ਦੇ ਵਿੱਚ ਜ਼ਰੂਰ ਭੇਜੋ, ਤਾਂ ਕਿ ਨਹੀਂ ਵੀ ਟੋਪ ਲੈਵਲ ਦੇ ਪਲੇਅਰ ਬਣਨਗੇ, ਐਟਲੀਸਟ ਉਹ ਫਿਜ਼ੀਕਲੀ ਫਿਟ ਜ਼ਰੂਰ ਰਹਿਣਗੇ, ਨਸ਼ੇ ਤੋਂ ਦੂਰ ਰਹਿਣਗੇ।
ਨਸ਼ੇ ਤੋਂ ਦੂਰ ਰਹਿਣਾ। ਤੇ ਤੁਸੀਂ ਹਰ ਸਾਲ ਸੁਰਜੀਤ ਹਾਕੀ ਟੂਰਨਾਮੈਂਟ ਕਦੋਂ ਕਰਵਾਇਆ ਜਾਂਦਾ, ਤੁਸੀਂ ਵੀ ਪਹੁੰਚਦੇ ਹੋ। ਅੱਜ ਬਤਾਲੀਵਾਂ ਵਾਰਸ਼ਿਕ ਟੂਰਨਾਮੈਂਟ ਹੈਗਾ, ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅੱਜ ਮੈਚ ਖੇਡੇ ਗਏ, ਕੱਲ੍ਹ ਸੈਮੀਫਾਈਨਲ ਹੋਣਗੇ, ਫਿਰ ਫਾਈਨਲ ਮੈਚ ਦੇ ਵਿੱਚ।
ਬਿਲਕੁਲ, ਕਿਉਂਕਿ ਹਾਕੀ ਜਿਹੜੀ ਆ ਸਾਡੀ, ਮੈਨੂੰ ਲੱਗਦਾ ਆ ਵੀ ਲੋਕੀ ਇਹਨੂੰ ਦੇਖਣਾ ਘੱਟ ਹੋਈ ਜਾ ਰਿਹਾ, ਕਿਉਂਕਿ ਇੱਕ ਤਾਂ ਟੀ ਵੀ ਚੈਨਲਸ 'ਤੇ ਮੇਰੀ ਮੀਡੀਆ ਨੂੰ ਸਪੈਸ਼ਲੀ ਰਿਕੁਐਸਟ ਆ ਵੀ ਇਹਨੂੰ, ਸਾਡੀ ਨੈਸ਼ਨਲ ਗੇਮ ਆ, ਇਹਨੂੰ ਹਮੇਸ਼ਾ ਜਿੰਨੇ ਵੀ ਟੂਰਨਾਮੈਂਟ ਹੁੰਦੇ ਇਹਨਾਂ ਨੂੰ ਹਾਈਲਾਈਟ ਕਰਨਾ ਚਾਹੀਦਾ, ਕਿਉਂਕਿ ਹਰ ਵੇਲੇ ਜਦ ਤੁਸੀਂ ਚੈਨਲ ਆਉਂਦੇ ਆ, ਕ੍ਰਿਕਟ ਹਰ ਵੇਲੇ ਦਿਖਾਈ ਦੇ। ਮੈਂ ਉਹਨੂੰ ਕੰਡੈਮ ਨਹੀਂ ਕਰਦੀ, ਲੇਕਿਨ ਉਹ ਹਰ ਚੈਨਲ 'ਤੇ ਦੇਖਦੇ ਬੱਚੇ, ਉਹਨੂੰ ਜ਼ਿਆਦਾ ਪ੍ਰੈਫਰੈਂਸ ਦੇਣ ਲੱਗ ਪਏ। ਸੋ ਇਹ ਸਾਡੀ ਨੈਸ਼ਨਲ ਗੇਮ ਆ, ਇਹਨੂੰ ਮੀਡੀਆ ਨੂੰ ਚਾਹੀਦਾ ਵੀ ਇਹਨੂੰ ਥੋੜ੍ਹਾ ਹਾਈਲਾਈਟ ਕਰਨ। ਔਰ
ਕਿੱਦਾਂ ਹੁਣ ਹਾਕੀ ਹਾਕੀ ਮੈਚ ਭਾਰਤੀ ਟੀਮ ਪੂਰੀ ਬ੍ਰੌਂਜ਼ ਮੈਡਲ ਗਰਾਊਂਡ ਲੈ ਕੇ ਆਏ ਨੇ, ਨਾਮ ਰੋਸ਼ਨ ਹੋਇਆ ਪੰਜਾਬ ਦਾ ਵੀ, ਹਿੰਦ ਪੂਰੇ ਭਾਰਤ ਦਾ।
ਹਾਂ, ਪੂਰੇ ਭਾਰਤ ਦਾ ਵੀ ਔਰ ਸਪੈਸ਼ਲੀ ਸਾਡੇ ਪੰਜਾਬ ਦਾ ਨਾਮ ਬਹੁਤ ਰੋਸ਼ਨ ਹੋਇਆ, ਕਿਉਂਕਿ ਸਾਡੇ ਨੌ ਦਸ ਪਲੇਅਰ ਜਿਹੜੇ ਆ ਉਸ ਟੀਮ ਦੇ ਵਿੱਚ ਖੇਡ ਰਹੇ ਸੀ, ਜਿਹੜੀ ਦੋਨੋਂ ਵਾਰੀ ਦੋਨੋਂ ਵਾਰੀ ਬ੍ਰੌਂਜ਼ ਮੈਡਲ ਲੈ ਕੇ ਦੋਨੋਂ ਓਲੰਪਿਕਸ ਦੇ ਵਿੱਚ, ਔਰ ਇਹ ਬਹੁਤ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਔਰ ਸਾਡੇ ਜਿੱਦਾਂ ਇਹ ਸਟੇਡੀਅਮ ਦੇ ਵਿੱਚ ਲੋਕਾਂ ਨੂੰ ਮੀਡੀਆ ਰਾਹੀਂ ਵੀ ਔਰ ਤੁਸੀਂ ਸਾਰੇ, ਅਸੀਂ ਵੀ ਸਾਰੇ ਅਪੀਲ ਕਰਦੇ ਹਾਂ ਵੀ ਹਾਕੀ ਨੂੰ ਜ਼ਰੂਰ ਦੇਖਣ ਆਓ, ਔਰ ਤਾਂ ਕਿ ਬੱਚੇ ਬੱਚਿਆਂ ਨੂੰ ਨਾਲ ਲੈ ਕੇ ਆਓ ਵੀ ਬੱਚਿਆਂ ਨੂੰ ਇਸ ਚੀਜ਼ ਦਾ ਸ਼ੌਕ ਪਵੇ।
Thank you ma'am. ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੋ ਅੱਜ ਪੰਜਾਬ ਪੁਲਿਸ ਤੇ ਇੰਡੀਅਨ ਆਇਲ ਦਾ ਮੈਚ ਹੋਇਆ, ਜਿਸ ਦੇ ਵਿੱਚ ਇੰਡੀਅਨ ਆਇਲ ਨੇ ਮੱਲਾਂ ਮਾਰ ਲਈਆਂ, ਸੈਮੀ ਫਾਈਨਲ ਮੈਚ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਕੱਲ ਸੈਮੀ ਫਾਈਨਲ ਦੋ ਖੇਡੇ ਜਾਣਗੇ ਤੇ ਉਸ ਤੋਂ ਬਾਅਦ ਪਰਸੋਂ ਫਾਈਨਲ ਮੈਚ ਹੋਏਗਾ।
Thank you.
ਫਾਈਨਲ ਮੈਚ ਤੋਂ ਬਾਅਦ ਲੱਕੀ ਡਰਾ ਵੀ ਕੱਢੇ ਜਾਣਗੇ। ਜੋ ਪਬਲਿਕ ਇੱਥੇ ਪਿਛਲੇ ਕਈ ਦਿਨਾਂ ਤੋਂ ਇੱਥੇ ਮੈਚ ਦੇਖਣ ਲਈ ਪਹੁੰਚ ਰਹੀ ਹੈ ਤੇ ਉਹਨਾਂ ਲਈ ਲੱਕੀ ਡਰਾ ਆਲਟੋ ਕਾਰ ਵੀ ਹੈ ਤੇ ਹੋਰ ਵੀ ਕਿਹੜੇ ਫਰਿੱਜ, ਮੋਟਰਸਾਈਕਲ, ਹੋਰ ਵੀ ਕਈ ਚੀਜ਼ਾਂ ਕਿਹੜੀਆਂ ਨਿਕਲਣਗੀਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਵਿਨਰ ਟੀਮ ਨੂੰ ਸਾਢੇ ਪੰਜ ਲੱਖ ਰੁਪਏ ਦਿੱਤਾ ਜਾਏਗਾ ਤੇ ਰਨਰ ਅਪ ਨੂੰ ਢਾਈ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।